ਦੇਖੋ ਜੀ, ਸੋਹਣੀ ਲੱਗਣ ਡਈ ਆ।
ਹਾਂ, ਬਹੁਤ ਵਧੀਆ।
ਹੂੰ ਮੇਰੇ ਚ ਕੋਈ ਕਮੀ ਨਹੀਂ ਨਜ਼ਰ ਆਂਦੀ ਤੁਹਾਨੂੰ?
ਮੈਨੂੰ ਤੇ ਤੇਰੇ ਚ ਕਮੀਆਂ ਹੀ ਕਮੀਆਂ ਨਜ਼ਰ ਆਉਂਦੀਆਂ।
ਮਤਲਬ?
ਗੂੰਗੀ ਆ, ਮੂੰਹ ਨਾ ਬੋਲ ਲਾ।
ਨਾ ਨੈਕਲੇਸ ਹੈ ਮੇਰੇ ਕੋਲ ਤੇ ਨਾ ਮੇਰੇ ਕੋਲ ਝੁਮਕੇ ਹੈਗੇ ਆ, ਮਤਲਬ ਜਵੈਲਰੀ ਸੈੱਟ ਨਹੀਂ ਮੇਰੇ ਤੋਂ ਹੈਗਾ ਇਹ ਸੂਟ ਨਾਲ ਦਾ।
ਇੱਕ ਤੇ ਰੋਜ਼ ਰੋਜ਼ ਦੇ ਇਹ ਸਿਆਪੇ।
ਲੈ ਮੰਮੀ ਜੀ, ਚਾਅ ਹੀ ਹੁੰਦਾ ਆ।
ਸਾਡੇ ਕੋਲ ਤੇ ਇੱਕੋ ਹੀ ਸੈੱਟ ਹੁੰਦਾ ਸੀ, ਕਦੇ ਨਹੀਂ ਮੰਗਿਆ।
ਉਹ ਤੁਹਾਡੀ ਗਲਤੀ ਸੀ, ਤੁਸੀਂ ਮੰਗਿਆ ਨਹੀਂ।
ਜ਼ਬਾਨ ਬੜੀ ਚੱਲਦੀ ਇਹਦੀ।
ਮੈਂ ਕੀ ਕਿਹਾ ਆ? ਸੱਚ ਹੀ ਨਹੀਂ ਸੁਣਿਆ ਜਾਂਦਾ ਤੁਹਾਡੇ ਤੋਂ ਤਾਂ।
ਤੂੰ ਨਾ ਕੁਝ ਜ਼ਿਆਦਾ ਬੋਲਣ ਨਹੀਂ ਅੱਜ ਕੱਲ੍ਹ।
ਮੈਂ ਕੀ ਇਦਾਂ ਦਾ ਮੰਗ ਲਿਆ?
ਮੈਂ ਨਾ ਇਹਨੂੰ ਉਹਦੇ ਪੇਕੇ ਛੱਡ ਕੇ ਆਣਾ।
ਛੱਡਿਆ ਛੱਡਿਆ।
ਚੱਲਾਂ ਲੈ ਕੇ ਨੂੰ।
ਪਰ ਮੈਂ ਤਾਂ
ਛੱਡਿਆ ਇਹਨੂੰ।
ਚੱਲ ਬਹਿ। ਸੁਣਿਆ ਨੀ ਤੈਨੂੰ?
ਮੇਰੀ ਗੱਲ ਤੇ ਸੁਣੋ।
ਚੁੱਪ ਕਰ ਜਾ ਬਸ ਹੁਣ।
ਇਹ ਕੀ?
ਉਹ ਕਮਲੀਏ, ਤੈਨੂੰ ਜੁਐਲਰੀ ਦਾ ਸ਼ੌਂਕ ਆ, ਮੈਨੂੰ ਚੰਗੀ ਤਰ੍ਹਾਂ ਪਤਾ ਵਾ, ਤੇ ਤੇਰੇ ਸ਼ੌਂਕ ਮੈਂ ਨਹੀਂ ਪੂਰੇ ਕਰਨੇ ਤੇ ਕਿੰਨੇ ਕਰਨੇ ਆ? ਤੈਨੂੰ ਮੈਂ ਬਟਾਲੇ ਲੈ ਕੇ ਆਇਆ ਸਪੈਸ਼ਲ ਬੈਸਟ।